ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Jasraj TV Moga YouTube channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵੀਰ ਸਾਡੇ ਚੈਨਲ ਤੇ ਨਵੇਂ ਆਏ ਆ, ਉਹਨਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲੇ ਘੰਟੀ ਦੇ ਬਟਨ ਨੂੰ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਜੇਕਰ ਕੋਈ ਵੀਰ ਇਦਾਂ ਦੀ ਵੀਡੀਓ ਬਣਾਉਣੀ ਚਾਹੁੰਦਾ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਨੰਬਰ 95013 25844 ਹੈ ਜੀ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਬੰਬੀਹਾ ਭਾਈ, ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਬਾਘਾ ਪੁਰਾਣਾ ਪੈਂਦੀ ਹੈ ਜੀ। ਦੋਸਤੋ, ਤੁਸੀਂ ਦੇਖ ਰਹੇ ਹੋ ਸਕਰੀਨ ਤੇ ਨੀਲੀ ਰਾਵੀ ਦੀ ਬਹੁਤ ਹੀ ਟੌਪ ਦੀ ਝੋਟੀ, ਜਿਹੜੀ ਕਿ ਦੂਜਾ ਸੂਆ ਸੂਣਾ, ਇਹ ਬਾਈ ਨੇ ਸੇਲ ਕਰਨੀ ਆ। ਇਹਦੀ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ। ਆਓ ਪੁੱਛਦੇ ਹਾਂ, ਕਰਦੇ ਹਾਂ ਗੱਲਬਾਤ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਸੀਬ ਸਿੰਘ ਬਵੀਆ ਭਾਈ।
ਠੀਕ ਹੈ, ਜ਼ਿਲ੍ਹਾ ਕਿਹੜਾ ਪੈ ਜਾਂਦਾ?
ਮੋਗਾ ਪੈਂਦਾ ਜੀ।
ਠੀਕ ਹੈ ਜੀ। ਤੇ ਆਪਣੇ ਬਾਈ ਘਰੇ ਆਉਣਾ ਹੋਵੇ ਕੋਈ, ਮੇਨ ਜਗ੍ਹਾ ਇੱਥੇ ਨੇੜੇ ਕਿਹੜੀ ਆ?
ਜਗ੍ਹਾ ਮੁੰਸ਼ੀ ਸਿੰਘ ਦੁਕਾਨ, ਵਿੱਕੀ ਦੁਕਾਨ, ਦੋ ਦੁਕਾਨਾਂ ਹੀ ਕੋਲੇ।
ਠੀਕ ਹੈ ਜੀ। ਤੇ ਬਾਈ, ਆਪਣੀ ਝੋਟੀ ਬਾਰੇ ਦੱਸੋ ਆਪਾਂ ਨੂੰ।
ਝੋਟੀ ਬਾਰੇ ਬਹੁਤ ਚੰਗੀ ਝੋਟੀ ਹੈ ਜੀ।
ਤੇ ਕਿੰਨਵੇਂ ਸੂਏ ਸੂਣਾ ਇਹਨੇ ਹੁਣ?
ਦੂਜੇ ਸੂਏ ਸੂਣਾ ਜੀ।
ਤੇ ਕਿੰਨੇ ਦਿਨਾਂ ਦੀ ਕੱਚੀ ਆ?
ਇਹ 5-7 ਦਿਨ ਲਊਗੀ ਬਸ।
ਠੀਕ ਆ। ਤੇ ਪਹਿਲੇ ਸੂਏ ਇਹਨੇ ਕਿੰਨਾ ਦੁੱਧ ਪਾਇਆ?
ਇਹਨੇ 10 ਲੀਟਰ ਦਿੱਤਾ ਜੀ, ਐਵੇਂ ਗੱਪ ਮਾਰਨ ਦੀ ਜ਼ਰੂਰਤ ਕੋਈ ਨਹੀਂ।
ਠੀਕ ਹੈ ਜੀ, ਠੀਕ ਹੈ।
ਹੁਣ ਜਿਹੜੀ ਸੇਵਣਾ ਚੋ, ਜਿਹੜਾ ਮਰਜ਼ੀ ਚੋ ਲਵੇ।
ਠੀਕ ਹੈ ਜੀ। ਤੇ ਮੰਨ ਕੇ ਚੱਲੋ ਵੀ ਇਹ ਕਿੰਨੇ ਟਾਈਮ ਤੱਕ ਆਪਾਂ ਨੂੰ ਦੁੱਧ ਦਿੱਤਾ ਇਹਨੇ?
ਇਹਨੇ ਦਿੱਤਾ 7 ਮਹੀਨੇ।
ਠੀਕ ਹੈ ਜੀ।
ਮਹੀਨੇ ਪਹਿਲਾਂ ਛੱਡੀ ਅਸੀਂ।
ਠੀਕ ਹੈ ਜੀ, ਠੀਕ ਹੈ। ਤੇ ਪੂਰੀ ਸੀਲ ਠੰਡੀ ਆ?
ਪੂਰੀ ਵਧੀਆ, ਖੱਲ ਧਾਰ ਬਹੁਤ ਬਹੁਤ ਵਧੀਆ ਧਾਰ ਹੈ ਜੀ।
ਠੀਕ ਹੈ ਜੀ, ਠੀਕ ਹੈ। ਚਲੋ ਖੋਲ੍ਹ ਲਓ, ਆਪਾਂ ਇਹਦਾ ਤੋਰਾ ਵਿਖਾ ਦਈਏ ਫਿਰ। ਦੋਸਤੋ, ਤੁਸੀਂ ਝੋਟੀ ਦਾ ਤੋਰਾ ਦੇਖ ਸਕਦੇ ਆ। ਬਾਈ ਦੇ ਦੱਸਣ ਮੁਤਾਬਕ 7-8 ਦਿਨਾਂ ਦੀ ਕੱਚੀ ਆ, ਪਿਓਰ ਨੀਲੀ ਰਾਵੀ ਦੀ ਆ। ਤੁਸੀਂ ਸਾਰੀਆਂ ਸ਼ਰਤਾਂ ਦੇਖ ਸਕਦੇ ਆ ਪੂਰੀਆਂ ਇਹਦੀਆਂ। ਫੇਸ ਕੁਆਲਿਟੀ ਦੀ ਚੈੱਕ ਕਰ ਸਕਦੇ ਆ, ਪੂਰੇ ਗੋਲ ਪਿੱਠ ਪੁੜੇ ਦੀ ਆ। ਥਣ ਲੇਵਾ ਬਹੁਤ ਸਾਫ ਸੁਥਰਾ, ਥਣ ਲੇਵੇ ਦੀ ਬਹੁਤ ਸਾਫ ਸੁਥਰੀ ਆ। ਚਾਰੇ ਥਣ ਤੁਸੀਂ ਦੇਖ ਸਕਦੇ ਹੋ ਨਿਖੜਵੇਂ, ਕੱਲੇ ਕੱਲੇ ਗੈਪ 'ਚ ਲੱਗੇ ਹੋਏ ਆ। ਪੂਰੇ ਵਧੀਆ ਹੈਵੀ ਬਾਡੀ weight ਦੀ ਆ। ਅੱਖਾਂ ਦੇਖ ਸਕਦੇ ਆ ਚਿੱਟੀਆਂ, ਥਣ ਦੇਖ ਸਕਦੇ ਆ, ਬਹੁਤ ਹੀ ਪਿਆਰਾ ਥਣ ਲੱਗਾ ਹੋਇਆ। ਤੇ ਲੇਵੇ ਦੇ ਵਿੱਚ ਬਹੁਤ ਵਲ ਢਿੱਲਾਂ ਪਈਆਂ। ਜਦੋਂ ਨੂੰ ਇਹਨੇ ਸੂਣਾ, ਐਨ ਲੇਵਾ ਟਾਈਟ ਕਰਕੇ ਸੂਣਾ। ਬਹੁਤ ਹੀ ਵਧੀਆ ਦੂਜਾ ਸੂਆ ਝੋਟੀ ਨੇ ਇਹਨੇ ਸੂਣਾ ਦੋਸਤੋ। ਪਹਿਲੇ ਸੂਏ ਬਾਈ ਨੇ ਦੱਸਿਆ ਵੀ 10 ਕਿਲੋ ਦੁੱਧ ਇਹਨੇ ਪਾਇਆ। ਐਤਕੀ ਆਸ ਉਮੀਦ ਆ ਵੀ 10 ਕਿਲੋ ਤੋਂ ਉੱਪਰ ਹੀ ਕੱਢੂਗੀ। ਚੰਗੀ ਪਲੀ ਆ। ਲੇਵੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵਲ ਢਿੱਲਾਂ ਬਹੁਤ ਪਈਆਂ ਜੀ। ਥਣ ਵੇਖੋ, ਬਹੁਤ ਪਿਆਰਾ ਲੱਗਾ ਹੋਇਆ। ਦੋਸਤੋ, ਤੁਸੀਂ ਫੇਸ ਕੁਆਲਿਟੀ ਇਹਦੀ ਚੈੱਕ ਕਰ ਸਕਦੇ ਆ, ਪੂਰੇ ਹੈਵੀ ਬਾਡੀ weight ਦੀ ਆ। ਥਣ ਦੇਖ ਸਕਦੇ ਆ, ਚਾਰੇ ਥਣ ਨਿਖੜਵੇਂ, ਕੱਲੇ ਕੱਲੇ ਗੈਪ 'ਚ ਲੱਗੇ ਹੋਏ ਆ। ਪਿਓਰ ਨੀਲੀ ਰਾਵੀ ਦੀ ਆ। ਤੁਸੀਂ ਦੇਖ ਸਕਦੇ ਆ ਚਾਰੇ ਪੈਰ, ਅੱਖਾਂ, ਨੱਕ।
ਦੇਖ ਸਕਦੇ ਆ ਬੈਕ ਸਾਈਡ ਤੋਂ। ਦੋਸਤੋ, 7-8 ਦਿਨਾਂ ਦੀ ਕੱਚੀ ਹੈ, ਲੇਵੇ ਚ ਅਜੇ ਬਹੁਤ ਵਾਲ ਢਿੱਲਾਂ ਪਈਆਂ, ਜਦੋਂ ਨੂੰ ਸੂਣਾ ਐਨ ਲੇਵਾ ਇਹਨੇ ਟਾਈਟ ਕਰਕੇ ਸੂਣਾ ਜੀ। ਕੀ ਮੁੱਲ ਕਰਦੇ ਆ ਜੀ ਆਪਾਂ ਇਹਦਾ?
ਮੁੱਲ ਸਹੀ ਸਹੀ ਇੱਕ 25 ਲੈਣਾ ਜੀ।
ਠੀਕ ਹੈ।
ਮੁੱਲ ਹੈ।
ਠੀਕ ਹੈ ਜੀ, ਮੌਕੇ ਤੇ ਮਾੜਾ ਮੋਟਾ ਮਾਣ ਤਾਨ ਹੋ ਜੂ।
ਮਾਣ ਤਾਨ ਹੋ ਜਾਊਗਾ ਮਾੜਾ ਮੋਟਾ।
ਠੀਕ ਹੈ ਜੀ। ਦੋਸਤੋ, ਬਾਈ ਜੀ ਉਹਨਾਂ ਨੇ 1,25,000 ਇਹਦੀ ਡਿਮਾਂਡ ਕੀਤੀ ਆ ਤੇ ਤੁਸੀਂ ਬਾਈ ਨਾਲ 97798 78021, ਇਹ ਨੰਬਰ ਤੇ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਆ। ਨੰਬਰ ਇੱਕ ਵਾਰੀ ਫੇਰ ਬੋਲਣ ਲੱਗਾ, 97798 78021। ਤੁਸੀਂ ਇਹ ਨੰਬਰ ਤੇ ਕੰਟੈਕਟ ਕਰਕੇ ਇਹ ਝੋਟੀ ਨੂੰ ਦੋਸਤੋ ਖਰੀਦ ਸਕਦੇ ਆ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ, ਇਹਨਾਂ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵੀਡੀਓ ਵੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।